ਟੜੇ ਸੀਪੀ ਦੀ ਵੀ ਕਾਫੀ ਚਲਚਾ ਚੱਲਦੀ ਨਹੀਂ ਇਹਦੇ ਬਾਰੇ ਕਿ ਜਿਹੜਾ ਗੁਰੂਤਾ ਹੁਕਮ ਹੋਏਗਾ ਮੈਂ ਉਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ ਗਗਨਪਤ ਕਾਮਿਸਰ ਸ਼੍ਰੋਣ ਗੁਰੂ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹ ਅਕਾਲ ਤਖਤ ਸਾਹਿਬ ਕੋ ਜਿਹੜੀ ਸੇਵਾ facil ਤੋਂ ਪੰਜ ਸਿੰਘ ਸਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੇ ਝੋਲੀ ਵਿੱਚ ਪਾਈ ਗਈ ਹੈ ਉਹ ਸਤ ਮੈਂਬਰ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਇਆ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰੇ ਨਜੀਰ ਨੇ ਕਿਹਾ ਕਿ ਕਾਲ ਤੱਕ ਸਾਧ ਹੈ ਤੇ ਜਥੇਦਾਰ ਕਿਸੇ ਵੀ ਜਥੇ ਸਿੰਘ ਸਾਹਿਬ ਨੂੰ ਲਗਾਨ ਤੇ ਹਟਾਉਣ ਦਾ ਅਧਿਕਾਰ ਸਾਡੇ ਕੋਲ ਹੈ ਬਿਲਕੁਲ ਕਿਸੇ ਨੂੰ ਵੀ ਚਾਹੇ ਉਹ ਜਥੇਦਾਰ ਸਾਹਿਬਾਨ ਨੇ ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ ਉਹਨੂੰ ਲਾਉਣ ਦੀ ਤੇ ਲਾਉਣ ਦੀ ਜਿਹੜੀ ਅਡਾ ਅਧਿਕਾਰ ਕਿਤਰ ਹੈ ਕਿ 1925 ਦੇ ਅਕਤੇ ਮੁਤਾਬਕ ਸ਼ਰਮ ਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਵੰਤਰਕ ਕਮੇਟੀ ਹੈ ਕੋਣ ਹੁੰਦਾ ਕਿ ਉਹ ਜਾਨੀ ਹੈ ਜਿਸ ਨੂੰ ਕਿ ਕਾਫੀ ਚਿਤਕੀ ਕੀਤੀ ਜਾ ਰਹੀ ਹੈ ਕਿਹਨੂੰ ਦੇਖੋ ਇਹ ਸਾਰਾ ਜਿਹੜਾ ਪਹਿਲੂ ਹੈ ਨਾ ਇਹ ਬੜਾ ਦੁਖਦਾਈ ਪਹਿਲੂ ਹੈ ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇਤ ਰੱਖਣਾ ਚਾਹੀਦਾ ਐਜਪੀਸੀ ਪ੍ਰਧਾਨ ਨੇ ਸੀਪੀ ਨੂੰ ਕਿਵੇਂ ਦੇਖਦੇ ਦੇਖੋ ਐਸਪੀਸੀ ਪ੍ਰਧਾਨ ਬਹੁਤ ਵਧੀਆ ਦੁਰਸਿਕ ਨੇਕ ਚੰਗੇ ਦੇਖਵਾਲੇ ਬੇਦਾਗ ਔਰ ਗੁਰਸੇਖ ਸਖਸ਼ੀਤ ਨੇ ਧਾਮੇ ਸਾਹਿਬ ਦਾ ਅਸਤੀਫਾ ਦੇਖ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ ਫੇਸਬੁੱਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਜਾਨੀ ਹਰਦੀਪ ਸਿੰਘ ਦੇ ਹੱਕ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਖੋਲਦਿਆਂ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੀ ਪ੍ਰਧਾਨਗੀ ਹੈ ਉਹ ਆਟੋਮਾਸ ਵੀ ਫਾ ਦੇਣਾ ਪਰ ਮੈਂ ਕਹਿੰਦਾ ਕਿ ਜੇਕਰ ਉਹ ਨਾ ਚਾਹਤਾ ਹੈ ਤੇ ਇਹ ਵੀ ਨਾ ਚਾਹਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਸਾਹਨੇ ਸਾਹਿਬ ਨੂੰ ਕਿ ਉਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਗਿਆ ਜਿਹੜਾ ਸਹੀਫਾ ਹੈ ਉਹਨੂੰ ਵਾਪਸ ਲੈ ਕੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ ਉਹਨੂੰ ਸੰਭਾਲਣ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਲਈ ਗਈ ਹੈ ਸੱਤ ਮੈਂਬਰ ਦੀ ਕਮੇਟੀ ਬਣਾ ਕੇ ਉਹ ਵੀ ਆਪਣਾ ਨਿਤ ਪਰਸੈਂਟੀਆਂ ਹੋયા ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰ। ਸਿਆਸੀ ਹੱਤ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਧੰਸੋਂ ਨੇ ਅਸਤੀਫਾ ਦਿੱਤਾ ਹੈ ਕਿਸੇ ਦਬਾਅ ਹੇ ਹੋ ਸਕਦਾ ਹੈ ਕਿਉਂਕਿ 3-4 ਮਹੀਨੇ ਤੋਂ ਕਾਕੇ ਹਰ ਤਰਫ ਤੋਂ ਇਹ ਪਰੇਸ਼ਾਨ ਚੱਲ ਰਿਹਾ ਸੀਗਾ ਤੇ ਹੋ ਸਕਦਾ ਕੋਈ ਦਬਾਅ ਹੋਵੇ। ਸਿੰਘ ਸਾਹਿਬ ਜੀ ਸੱਤ ਮੈਂਬਰੀ ਕਮੇਟੀ ਨੇ ਭੱਦੀ ਦਾ ਐਲਾਨ ਕੀਤਾ ਹੈ ਪਰ ਉਹਨੂੰ ਚਿੱcke ਕੰਦ ਕੇ ਖਲੀਲ ਅਲੌਖਾਰੇ ਕਹਿ ਰਿਹਾ ਕਿ ਅਸੀਂ ਆਪਣਾ ਕੰਮ ਕਰੂਗੀ। ਮੈਂ ਉਹ ਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ ਗੰਦਕਾ ਮਿਸਰੋ ਸ਼ੋਹਣ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹ ਅਕਾਲ ਤਖਤ ਸਾਹਿਬ ਕੋ ਜਿਹੜੀ ਸੇਵਾ ਫਸੀਲ ਤੋਂ ਪੰਜ ਸਿੰਘ ਸਰਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੇ ਝੋਲੀ ਵਿੱਚ ਪਾਈ ਗਈ ਹੈ ਉਹ ਸਤ ਮੈਂ ਵੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਏ ਆ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰ। ਢੜੇ ਸੀਪੇ ਦੀ ਵੀ ਕਾਫੀ ਚਲਚਾ ਚੱਲਦੀ ਨਹੀਂ ਇਹ ਦੇ ਬਾਰੇ ਕਿ ਜਿਹੜਾ ਗੁਰੂਤਾ ਹੁਕਮ ਹੋਏਗਾ